ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਗੱਲਬਾਤ ਕਰਾਂਗੇ ਅੱਜ ਦੇ ਮੌਸਮ ਦੀ, ਯਾਨੀ ਕਿ 26 ਤਰੀਕ ਦੇ ਮੌਸਮ ਦੀ, ਕਿ ਦੁਪਹਿਰ ਤੱਕ ਮੌਸਮ ਜਿਹੜਾ ਉਹ ਕਿਹੋ ਜਿਹਾ ਰਹੂਗਾ ਤੇ ਦੁਪਹਿਰ ਤੋਂ ਬਾਅਦ ਕੀ ਤਬਦੀਲੀਆਂ ਆ ਸਕਦੀਆਂ ਨੇ, ਉਹਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਆਈਡੀ ਨੂੰ ਫੋਲੋ ਕਰ ਲਿਓ। ਸਭ ਤੋਂ ਪਹਿਲਾਂ ਆਪਾਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਅਫੀਸ਼ੀਅਲ ਸਾਈਟ ਦੇ ਉੱਤੇ ਇੱਕ ਸੈਟਲਾਈਟ ਆ, ਉਸ ਨੂੰ ਦੇਖ ਪਾ ਰਹੇ ਹਾਂ ਕਿ ਇਸ ਸਮੇਂ ਜਿਹੜਾ ਪੰਜਾਬ ਦਾ ਮੌਸਮ ਬਿਲਕੁਲ ਖੁਸ਼ਕ ਤੇ ਸਾਫ਼ ਬਣਿਆ ਹੋਇਆ, ਕਿਸੇ ਵੀ ਇਲਾਕੇ ਦੇ ਨੇੜੇ ਤੇੜੇ ਜਿਹੜੀ ਕੋਈ ਵੀ ਬੱਦਲਵਾਈ ਤੁਸੀਂ ਦੇਖ ਸਕਦੇ ਹੋ ਨਹੀਂ ਦਿਖਾਈ ਦੇ ਰਹੀ। ਦੋਸਤੋ, ਇਸ ਦਾ ਮਤਲਬ ਇਹ ਹੈ ਕਿ ਦੁਪਹਿਰ ਤੱਕ ਮੌਸਮ ਹੈ ਜਿਹੜਾ ਪੰਜਾਬ ਦਾ ਅੱਜ ਬਿਲਕੁਲ ਸਾਫ਼ ਤੇ ਖੁਸ਼ਕ ਰਹੂਗਾ। ਹਰਿਆਣੇ ਦਾ ਵੀ ਮੌਸਮ ਜਿਹੜਾ ਆਮ ਤੌਰ ਤੇ ਖੁਸ਼ਕ ਤੇ ਸਾਫ਼ ਦਿਖਾਈ ਦੇ ਰਿਹਾ, ਸਿਰਫ ਹਰਿਆਣੇ ਦੇ ਦਿੱਲੀ ਵਾਲੀ ਸਾਈਡ ਕੁਝ ਕੁ ਖੇਤਰਾਂ ਦੇ ਵਿੱਚ ਜਿਹੜੀ ਬੱਦਲਵਾਈ ਜ਼ਰੂਰ ਬਣੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਇਸ ਸਮੇਂ ਜਿੱਥੇ ਅਸੀਂ ਮਾਰਕ ਕਰਕੇ ਤੁਹਾਨੂੰ ਦਿਖਾਇਆ, ਤਾਂ ਦਿੱਲੀ ਯੂਪੀ ਵਾਲੀ ਸਾਈਡ, ਐਮਪੀ ਵਾਲੀ ਸਾਈਡ ਜਿਹੜਾ ਇਹ ਇੱਕ ਸਿਸਟਮ ਹੀ ਜੀ ਛੋਟੀ ਜਿਹੀ ਆ ਰਹੀ ਹੈ, ਹਲਕੀ ਜਿਹੀ। ਇਹ ਦੁਪਹਿਰ ਤੱਕ ਹਰਿਆਣੇ ਦੇ ਕਈ ਇਲਾਕਿਆਂ ਨੂੰ ਕਵਰ ਕਰੂਗੀ, ਪਰੰਤੂ ਮੀਂਹ ਦੀਆਂ ਕਾਰਵਾਈਆਂ ਇਹਨਾਂ ਇਲਾਕਿਆਂ ਦੇ ਵਿੱਚ ਵੀ ਨਹੀਂ ਹੋਣਗੀਆਂ। ਤੇ ਉਸ ਤੋਂ ਬਾਅਦ ਇਹ ਬੱਦਲਵਾਈ ਅੱਗੇ ਵੱਲ ਨੂੰ ਆਉਂਦੀ ਹੋਈ ਇਸ ਤਰ੍ਹਾਂ ਪੰਜਾਬ ਦੇ ਵਿੱਚ ਐਂਟਰ ਕਰੂਗੀ, ਤਾਂ ਦੇਰ ਸ਼ਾਮ ਤੱਕ ਪੰਜਾਬ ਦੇ ਕੁਝ ਕੁ ਖੇਤਰਾਂ ਦੇ ਵਿੱਚ ਅਚਾਨਕ ਜਿਹੜੇ ਉੱਚੇ ਜਿਹੇ ਬੱਦਲ ਆਉਂਦੇ ਜਾਂਦੇ ਦਿਖਾਈ ਦੇਣਗੇ ਤੇ ਕੁਝ ਖੇਤਰਾਂ ਦੇ ਵਿੱਚ ਪੂਰਬੀ ਹਵਾਵਾਂ ਜਿਹੜੀਆਂ ਲਗਾਤਾਰ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਉਸ ਤੋਂ ਬਾਅਦ ਇਹ ਪੂਰਬੀ ਹਵਾਵਾਂ ਥੋੜ੍ਹੇ ਜਿਹੇ ਸਮੇਂ ਲਈ ਰੁਕਣਗੇ, ਤਾਂ ਦੁਪਹਿਰ ਦੇ ਸਮੇਂ ਹੋ ਸਕਦਾ ਆਪਾਂ ਨੂੰ ਉੱਤਰ ਪੱਛਮੀ ਹਵਾਵਾਂ ਦੀ ਜਿਹੜੀ ਵਾਪਸੀ ਅੱਜ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇ। ਜੇਕਰ ਆਪਾਂ ਝਾਤ ਮਾਰੀਏ ਪੰਜਾਬ ਦੇ ਇਲਾਕਿਆਂ ਦੇ ਨਾਲ ਲੱਗਦੇ ਸੂਬਿਆਂ ਦੀ, ਜਿਵੇਂ ਹਿਮਾਚਲ, ਜੰਮੂ ਦੇ ਵਿੱਚ ਵੀ ਉੱਪਰਲੇ ਹਿੱਸਿਆਂ ਦੇ ਵਿੱਚ ਜ਼ਰੂਰ ਬਰਫ਼ਬਾਰੀ ਬਣੀ ਹੋਈ ਹੈ ਜਾਂ ਬੱਦਲਵਾਈ ਬਣੀ ਹੋਈ ਹੈ, ਪਰੰਤੂ ਜਿਹੜੇ ਮੈਦਾਨੀ ਖੇਤਰਾਂ ਦੇ ਨਾਲ ਲੱਗਦੇ ਇਲਾਕੇ ਨੇ ਉੱਥੇ ਬਿਲਕੁਲ ਇਸ ਸਮੇਂ ਜਿਹੜਾ ਮੌਸਮ ਸਾਫ਼ ਤੇ ਖੁਸ਼ਕ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਸਿਸਟਮ ਜਿਹੜੀ ਆ ਰਹੀ ਹੈ, ਉਹ ਤੁਸੀਂ ਲਾਈਵ ਦੇਖ ਸਕਦੇ ਹੋ। ਦੋ ਸਾਈਡਾਂ ਤੋਂ ਸਿਸਟਮ ਆ ਰਹੀ, ਇੱਕ ਲਹਿੰਦੇ ਵਾਲੀ ਸਾਈਡ ਤੋਂ ਆ ਰਹੀ ਹੈ। ਇਸ ਸਮੇਂ ਤੁਸੀਂ ਜਿਹੜੀ ਇਹ ਤਸਵੀਰ ਦੇ ਵਿੱਚ ਦੇਖ ਸਕਦੇ ਹੋ, ਜਿਹੜੀ ਕਿ 27 ਤਰੀਕ ਦੀ ਦੇਰ ਸ਼ਾਮ ਤੋਂ ਬਾਅਦ ਆਪਣੇ ਪੰਜਾਬ ਦੇ ਵਿੱਚ ਹੌਲੀ ਹੌਲੀ ਛੋਟੇ ਛੋਟੇ ਬੱਦਲ ਜਿਹੜੇ ਦੇਖਣ ਨੂੰ ਮਿਲਣਗੇ ਤੇ 28, 29, 30 ਤਰੀਕ ਦੇ ਕਰੀਬ ਜਿਹੜਾ ਇਸ ਸਿਸਟਮ ਦਾ ਜਿਹੜਾ ਮੀਂਹ ਦੀਆਂ ਕਾਰਵਾਈਆਂ ਵਾਲਾ ਮਾਹੌਲ ਜਿਹੜਾ ਬਣਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਬਾਕੀ ਤੁਸੀਂ ਜਿਹੜੀ ਮੌਨਸੂਨ ਦੀ ਤਸਵੀਰ ਵੀ ਦੇਖ ਸਕਦੇ ਹੋ ਕਿ ਇਹ ਬਹੁਤੇ ਇਲਾਕਿਆਂ ਦੇ ਵਿੱਚ, ਜਿਵੇਂ ਕੇਰਲ ਦੇ ਇਲਾਕਿਆਂ ਤੱਕ, ਮਹਾਰਾਸ਼ਟਰ ਦੇ ਇਲਾਕਿਆਂ ਤੱਕ ਜਿਹੜੀ ਮੌਨਸੂਨ ਆ ਉਹ ਐਕਟਿਵ ਹੋ ਚੁੱਕੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਤਾਂ ਉੱਥੇ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਹਰ ਰੋਜ਼ ਦੀ ਤਰ੍ਹਾਂ ਰੁਕ ਰੁਕ ਕੇ ਟੁੱਟਵੇਂ ਰੂਪ ਦੇ ਵਿੱਚ, ਕਦੇ ਦੁਪਹਿਰ ਤੋਂ ਬਾਅਦ, ਕਦੇ ਸਵੇਰੇ, ਕਦੇ ਰਾਤ ਨੂੰ, ਇਸ ਤਰ੍ਹਾਂ ਮੀਂਹਾਂ ਦੀਆਂ ਕਾਰਵਾਈਆਂ ਜਿਹੜੀਆਂ ਲਗਾਤਾਰ ਜਾਰੀ ਹੋ ਚੁੱਕੀਆਂ ਨੇ। ਉਸ ਤੋਂ ਬਾਅਦ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਦੋਸਤੋ ਪ੍ਰਾਈਵੇਟ ਸੰਸਥਾ ਦੇ ਜਿਹੜਾ ਸੈਟਲਾਈਟ ਹੈ ਉਸ ਦੀ ਤਸਵੀਰ। ਉਸ ਦੇ ਵਿੱਚ ਆਪਾਂ ਨੂੰ ਪਰਸੈਂਟੇਜ ਦੇ ਹਿਸਾਬ ਨਾਲ ਜਿਹੜੀ ਮੀਂਹ ਦੀ ਤਸਵੀਰ ਹੈ ਉਹ ਕੀ ਹੋਊਗੀ, ਉਹ ਤੁਹਾਡੇ ਨਾਲ ਅਸੀਂ ਜਾਣਕਾਰੀ ਜਿਹੜੀ ਲਗਾਤਾਰ ਸਾਂਝੀ ਕਰਦੇ ਰਹਿਣੇ ਆ। ਤੁਸੀਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਦੇ ਰਹੋ। ਦੋਸਤੋ, ਇਸ ਸਮੇਂ ਦੇਖ ਸਕਦੇ ਹੋ 26 ਤਰੀਕ ਦਾ ਜਿਹੜਾ ਸਵੇਰ ਦਾ ਮੌਸਮ ਹੈ ਬਿਲਕੁਲ ਸਾਫ਼ ਤੇ ਖੁਸ਼ਕ ਦਿਖਾਈ ਦੇ ਰਿਹਾ। ਤੁਸੀਂ ਦੇਖ ਸਕਦੇ ਹੋ ਸੂਰਜ ਹੈ ਜਿਹੜਾ ਉਹ ਲਿਸ਼ਕਾ ਮਾਰਦਾ ਹੋਇਆ ਆਪਾਂ ਨੂੰ ਪ੍ਰਾਈਵੇਟ ਸੰਸਥਾ ਦੇ ਸੈਟਲਾਈਟ ਦੇ ਵਿੱਚ ਤਸਵੀਰ ਆ ਜਿਹੜੀ ਦਿਖਾਈ ਦੇ ਰਹੀ ਹੈ, ਪਰੰਤੂ ਨਮੀ ਹੈ ਜਿਹੜੀ ਉਹ ਨਾ ਮਾਤਰ ਦੇ ਰੂਪ ਵਿੱਚ 3% ਦਿਖਾਈ ਦੇ ਰਹੀ ਹੈ। ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਨਮੀ ਆ ਉਹ 3% ਜਿਹੜੀ ਦਿਖਾਈ ਦੇ ਰਹੀ ਹੈ। ਬਾਕੀ ਕੋਈ ਜ਼ਿਆਦਾ ਜਿਹੜੇ ਮੀਂਹ ਦੇ ਹਾਲਾਤ ਅੱਜ ਨਹੀਂ ਹੋਣਗੇ। ਅਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਦਿਖਾ ਰਹੇ ਹਾਂ 27 ਤਰੀਕ ਦਾ, 26 ਤਰੀਕ ਰਾਤ ਦਾ। ਜਿਵੇਂ ਤੁਹਾਨੂੰ ਦੱਸਿਆ ਕਿ ਦੁਪਹਿਰ ਤੋਂ ਬਾਅਦ ਬੱਦਲ ਆਉਣੇ ਸ਼ੁਰੂ ਹੋਣਗੇ, ਤਾਂ ਰਾਤ ਨੂੰ ਜਿਹੜੇ ਬੱਦਲ ਨੇ ਤੁਸੀਂ ਦੇਖ ਸਕਦੇ ਹੋ ਇੱਥੇ ਆਉਣੇ ਸ਼ੁਰੂ ਹੋਏ ਹੋਏ ਨੇ। 3% ਚਾਂਸ ਜਿਹੜੇ ਨਮੀ ਬਣੀ ਹੋਈ ਹੈ। ਹਵਾਵਾਂ ਦੀ ਗਤੀ ਵੀ ਕੋਈ ਜ਼ਿਆਦਾ ਤੇਜ਼ ਨਹੀਂ ਹੋਊਗੀ। ਅਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਲੈ ਚੱਲਦੇ ਹਾਂ 27 ਤਰੀਕ ਦੇ। 27 ਤਰੀਕ ਨੂੰ ਵੀ ਬੱਦਲਾਂ ਦੀ ਆਵਾਜਾਈ ਅਤੇ ਮੀਂਹ ਦੇ ਜਿਹੜੇ ਚਾਂਸ ਨਾ ਮਾਤਰ ਦੇ ਰੂਪ ਵਿੱਚ ਬਣ ਸਕਦਾ, ਕਿਉਂਕਿ ਪਲੱਸ ਦਾ ਨਿਸ਼ਾਨ ਬਣਿਆ ਹੋਇਆ। ਇਸ ਦਾ ਕਾਰਨ ਕੀ ਹੁੰਦਾ ਕਿ ਅਚਾਨਕ ਕਈ ਵਾਰੀ ਬੱਦਲ ਬਣ ਜਾਂਦੇ ਨੇ, ਤਾਂ ਉਹ ਦੁਪਹਿਰ ਦੇ ਸਮੇਂ ਮੀਂਹ ਦੀਆਂ ਕਾਰਵਾਈਆਂ ਜਾਂ ਕਿਤੇ ਹਨੇਰੀ ਝੱਖੜ ਵਰਗਾ ਮਾਹੌਲ ਬਣਾ ਦਿੰਦੇ ਨੇ। ਪਰੰਤੂ ਇਸ ਸਮੇਂ ਬੱਦਲਵਾਈ ਜ਼ਰੂਰ 27 ਤਰੀਕ ਨੂੰ ਬਣੀ ਹੋਈ ਹੈ। ਜੋ ਵੀ ਅਪਡੇਟ ਆਊਗੀ ਦੁਪਹਿਰ ਤੋਂ ਬਾਅਦ ਦੁਬਾਰਾ ਫਿਰ ਲਾਈਵ ਹੋ ਕੇ ਜਾਣਕਾਰੀ ਆ ਜਾਂ ਰਾਤ ਦੀ ਵੀਡੀਓ ਦੇ ਵਿੱਚ ਜਾਣਕਾਰੀ, ਜੋ ਵੀ ਬਦਲਾਅ ਹੁੰਦੇ ਨੇ ਸੈਟਲਾਈਟ ਦੀਆਂ ਤਸਵੀਰਾਂ ਦੇ ਵਿੱਚ, ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦੇਵਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।